ਤਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚਹਿਰੀਆਂ ਦੇ ਢੇੜੇ ਮਾਰ-ਮਾਰ ਕੇ ਇਹ ਗੀਤਾਂ ਚ ਕਿਹਾ ਜਾਂਦਾ ਹੈ ਕਚਹਿਰੀਆਂ ਚ ਮੇਲੇ ਲੱਗਦੇ ਜਦੋਂ ਪੈਂਦੀ ਆ ਤਰੀ ਕਿਸੇ ਜੱਟ ਦੀ ਜਿਨ੍ਹਾਂ ਦੇ ਕਚਹਿਰੀਆਂ ਚਕੇਸ਼ ਚੱਲਦੇ ਨੇ ਉਹਨਾਂ ਦੇ ਚੁੱਲਿਆਂ ਚ ਘਾਓ ਉੱਗ ਪੈਂਦੇ ਆ ਜੀ ਚੁੱਲਿਆਂ ਚ ਘਾਓ ਉੱਗ ਪੈਂਦੇ ਆ ਉਹਨਾਂ ਦੇ ਸੋ ਅਸੀਂ ਪੰਜਾਬ ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਆ ਤਾਂ ਕਿ ਲੋਕਾਂ ਦੀ ਖੱਜਲ ਖਵਾਰੀ ਨੂੰ ਘਟਾਇਆ ਜਾ ਸਕੇ ਕਚੈਰੀਆਂ ਨਾਲ ਬਹੁਤ ਵੱਡਾ ਸਬੰਧ ਪੈਂਦਾ ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਹੈ ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ ਕਿਸੇ ਨੇ ਲਾਇਸੈਂਸ ਬਣਾਉਣਾ ਹੈ ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ ਪਰ ਗੱਡੀ ਲੀ ਤੇ ਆ ਗਈ ਹੁਣ ਮੈਂ ਪਹਿਲਾਂ ਕੈਸਟਰ ਸੀਡੀਅਾਂ ਚ ਵੀ ਇਹੀ ਗੱਲ ਕਰਦਾ ਰਿਹਾ ਪਰ ਗੱਡੀ ਹੁਣ ਲੀ ਤੇ ਆ ਗਈ ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮੰਨਣਾ ਨਾ ਕਰਿਓ ਜੇਵ ਜੱਥ ਪਾ ਕੇ ਮੋਬਾਈਲ ਕੱਢ ਲਿਓ ਜਾਦਾ ਘੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ ਉਸ ਤੋਂ ਬਾਅਦ ਸਾਡੇ ਕੋਲ ਭੇਜ ਦਿਓ ਬਾਕੀ ਕੰਮ ਸਾਡਾ ਹੈ ਬਾਕੀ ਕੰਮ ਸਾਡਾ ਹੈ ਕਿਉਂਕਿ ਇੰਨੀ-ਇੰਨੀ ਉੱਚੀਆਂ ਤਨਖਾਹਾਂ ਨੇ ਫੇਰ ਵੀ ਕਿਸੇ ਤੋਂ 5000 ਕਿਸੇ ਤੋਂ 10000 ਲੈਣਾ ਚਲੋ 5-10000 ਰੁਪਏ ਲਿਆ ਦੂਗਾ ਬੰਦਾ ਪਰ ਪਤਾ ਨਹੀਂ ਕੀ ਦੀ ਕੀ ਦੀ ਮਿੰਤਾਂ ਕਰੂਗਾ ਕਿਹਦੇ ਕਿਹਦੇ ਪੈਰੀਂ ਕੋਊਗਾ ਉਹ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ ਮੈਂ ਇਸ ਇਲਾਕੇ 'ਚ ਹੀ ਬਲਿਆ ਬੱਡਾ ਹੋਇਆ ਅੰਬਲੇਰ ਕੋਲ ਲੈ ਕਾਲੇ 'ਚ ਮੁਕਾਬਲਿਆਂ 'ਚ ਹਿੱਸਾ ਲੈਣਾ ਆ ਅਮਰਗੜ ਦਾ ਟੂਰਨਾਮੈਂਟ ਬੜਾ ਮਸ਼ਹੂਰ ਹੈ ਸਕੂਲ 'ਚ ਉੱਥੇ ਵੀ ਕਬੱਡੀ ਵਾਰੀ ਮੈਂ ਆਇਆ ਬਹੁਤ ਪਹਿਲਾਂ ਅਮਰਗੜ ਦੀ ਵਾਲੀਬਾਲ ਦੀ ਟੀਮ ਬਹੁਤ ਫੇਮਸ ਹੈ ਰਿਸ਼ਤੇਦਾਰੀਆਂ ਵੀ ਨੇ ਇੱਧਰਲੇ ਪਾਸੇ ਇੱਕੋ ਪੱਤਨ ਦਾ ਪਾਣੀ ਪੀਣੇ ਆ ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਆਂ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਛੋਟੇ ਸੱਦੇ ਤੇ ਪਹੁੰਚੇ ਹੋ ਨੇ ਲੀਡਰਾਂ ਨੂੰ ਕੌਣ ਸੁਣਨਾ ਆਉਂਦਾ ਜੀ ਲੀਡਰਾਂ ਵਾਸਤੇ ਤਾਂ ਲੋਕ ਛਿੱਤਰ ਕੱਢੀ ਖੜੇ ਐ ਲੀਡਰਾਂ ਵਾਸਤੇ ਤਾਂ ਲੋਕ ਪਰਾਂ ਦੀ ਲੰਗ ਜਾਂਦੇ ਆ ਮੱਥੇ ਨਾ ਲੱਗ ਜਿਓਏ ਕੰਮ ਨਹੀਂ ਹੋਣਾ ਮੱਥਾ ਵੀ ਧੋਂਦੇ ਕਿਸੇ ਟਾ ਟੂਟੀ ਤੇ ਜਾ ਕੇ ਵੀ ਮੱਥੇ ਲੱਗਿਆ ਸੀ ਫਰਕ ਕਿੰਨਾ ਕੀ ਹੈ ਇੱਥੇ ਜਦੋਂ ਘਰੇ ਜਾਣਾ ਤਾਂ ਪੱਗ ਖੁੱਲਣਾ ਪਰ ਜਾਂਦੀ ਹੈ ਗੱਡੀ ਫੁੱਲਾਂ ਨਾਲ ਪਰ ਜਾਂਦੀ ਹੈ ਮਾਮਾ ਸਿਰ ਪਲੋਸਦਿਆਂ ਨੇ ਚਾਉਂਦਾ ਰਹੇ ਪੁੱਤ ਵੇ ਪੈਣਾ ਦਵਾਵਾ ਦਿੰਦਿਆਂ ਨੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਤਾਂ ਆ ਪਿਆਰ ਐ ਦੂਜੇ ਪਾਸੇ ਆ ਆ ਨੇ ਦੂਜੇ ਜਿਹਨੇ ਤੋਂ ਮਸਾਂ ਖੜਾ ਛੜਾਇਆ ਆਪਾਂ ਅਕਾਲੀ ਵਾਲੇ ਕਾਂਗਰਸੀਆਂ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਕੇ ਕੱਢੀ ਜੇ ਉਂਗਲ ਨਾਲ ਲੈ ਕੇ ਜਾਣ ਸ਼ਾਮ ਚੱਲੇ ਤਾਂ ਲਈ ਜਾਂਦੇ খালি ਤਾਂ ਜਾਣ ਦੀ ਆਤ ਹੈ ਨਹੀਂ ਨਾ ਇਹਨਾਂ ਨੂੰ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀ